ਨਾਭਾ ਵਿੱਚ ਇੱਕ ਭਿਆਨਕ ਸੜਕ ਹਾਦਸਾ ਵਾਪਰਿਆ, ਜਿਸ ਵਿੱਚ ਇੱਕ ਔਰਤ ਦੀ ਦਰਦਨਾਕ ਮੌਤ ਹੋ ਗਈ ਹੈ। ਦੱਸਦੀ ਕਿ ਉਹ ਆਪਣੇ ਰਿਸ਼ਤੇਦਾਰ ਦੇ ਨਾਲ ਕਿਸੇ ਗੁਰਦੁਆਰਾ ਸਾਹਿਬ ਵਿੱਚ ਮੱਥਾ ਟੇਕਣ ਜਾ ਰਹੀ ਸੀ ਤਾਂ ਅਚਾਨਕ ਪਿੱਛੋਂ ਆ ਰਹੇ ਸਿਲੰਡਰ ਦੇ ਨਾਲ ਭਰੇ ਟਰੱਕ ਨੇ ਉਸ ਨੂੰ ਟੱਕਰ ਮਾਰ ਦਿੱਤੀ, ਜਿਸ ਤੋਂ ਬਾਅਦ ਮਹਿਲਾ ਟਰੱਕ ਹੇਠਾਂ ਆ ਗਈ, ਜਿਸ ਤੋਂ ਬਾਅਦ ਔਰਤ ਦੀ ਦਰਦਨਾਕ ਮੌਤ ਹੋ ਗਈ। ਇਸੇ ਦੌਰਾਨ ਗੁੱਸੇ ਵਿੱਚ ਆਏ ਪਰਿਵਾਰਕ ਮੈਂਬਰਾਂ ਨੇ ਨਾਭਾ 500 ਰੋਡ ਤੇ ਧਰਨਾ ਲਗਾ ਕੇ ਚੱਕਾ ਜਾਮ ਕਰਕੇ ਰੋਸ ਪ੍ਰਦਰਸ਼ਨ ਸ਼ੁਰੂ ਕਰ ਦਿੱਤਾ। ਇਸ ਮੌਕੇ ਪਰਿਵਾਰਕ ਮੈਂਬਰਾਂ ਨੇ ਟਰੱਕ ਚਾਲਕ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਦੀ ਮੰਗ ਕੀਤੀ ਹੈ।
ਜਾਇ ਸੀਗਾ ਜੀ ਉਰੇ ਚਾਸਵਾਰ ਜੀ। ਕਹਿੰਦੀ ਮੈਂ ਹੁਣ ਗੁੱਡੀ ਦਾ ਵਿਆਹ, ਮੈਂ ਮਿਲ ਕੇ ਆਉਣੀ ਆ, ਭੱਜ ਕੇ ਚੱਲ ਜਾ ਆਉਣੀ ਆ।
ਆਸ ਤਾਂ ਜੀ ਬਸ ਜਾ ਰਹੇ ਸੀਗੇ ਜੀ ਆਪਦੀ ਸਾਈਡ, ਉਸ ਉਹਨੇ ਆ ਕੇ ਜੀ ਪਹਿਲਾਂ ਤਾਂ ਟੱਕਾ ਮਾਰਿਆ, ਮੇਰੇ ਮੂਹਰਲਾ ਟਾਇਰ ਪਿਛਲੇ ਟਾਇਰਾਂ ਦੇ ਉੱਤੇ ਦੇ ਕੱਢਤੇ ਜੀ।
ਅੱਛਾ, ਫੇਟ ਲੱਗੀ?
ਹਾਂ ਜੀ ਹਾਂ।
ਮਾਤਾ ਟਾਇਰਾਂ ਥੱਲੇ ਆ ਗਈ?
ਮਾਤਾ ਟਾਇਰਾਂ ਥੱਲੇ ਆ ਗਈ ਜੀ।
ਇੱਥੇ ਕਿ ਅੱਗੇ ਕਿੱਥੇ ਜਾਣਾ ਸੀ?
ਅੱਗੇ ਚਾਸ ਵਾਲੇ ਜਾਣਾ ਸੀਗਾ ਜੀ।
ਅੱਛਾ, ਨੇੜੇ ਉਹ ਸੀਗਾ।
ਹਾਂ ਜੀ, ਮੱਥਾ ਟੇਕ ਕੇ ਆਉਣਾ ਸੀਗਾ ਜੀ ਬਸ। ਡਰਾਈਵਰ ਭੱਜ ਗਿਆ ਜੀ, ਨਾ ਗੱਡੀ ਵਾਲਾ ਮਾਲਕ ਆਇਆ ਜੀ, ਨਾ ਜੇ ਕੋਈ ਡਰਾਈਵਰ ਨਹੀਂ ਜਾਂ ਮਾਲਕ ਨਹੀਂ ਆਉਂਦਾ ਜੀ, ਉਹਨਾਂ ਚਿਰ ਅਸੀਂ ਡੈੱਡ ਬੋਡੀ ਕਿਵੇਂ ਚੱਕ ਲਈਏ ਜੀ? ਉਹ ਵੀ 50 52 50 ਸਾਲ ਦੀ ਜੀ।
ਮੇਰਾ ਨਾਮ ਕੁਲਵਿੰਦਰ ਸਿੰਘ ਵਿੱਕੀ ਹੈ ਜੀ। ਹੱਥ ਬੰਨ੍ਹ ਕੇ ਇਹ ਬੇਨਤੀ ਹੈ ਜੀ, ਜਾਂ ਡਰਾਈਵਰ ਜਾਂ ਇੱਥੇ ਮਾਲਕ ਉਹਦਾ ਆਉਣਾ ਚਾਹੀਦਾ। 2 ਘੰਟੇ ਹੋ ਗਏ ਡੈੱਡ ਬਾਡੀ ਪਈ ਨੂੰ, ਜਿੰਨਾ ਚਿਰ ਕੋਈ ਹੱਥ ਬੈਸ ਨਾ ਹੁੰਦਾ, ਡੈੱਡ ਬਾਡੀ ਨਹੀਂ ਚੱਕਦੇ। ਜਾਂ ਪਰਚਾ ਇੱਥੇ ਵੀ ਦਰਜ ਹੋ ਸਕਦਾ ਜੀ। ਡਰਾਈਵਰ ਜਾਂ ਮਾਲਕ ਇੱਥੇ ਬੁਲਾਓ, ਇੱਥੇ ਪਰਚਾ ਦਰਜ ਕਰਾਵਾਂਗੇ ਜੀ। ਹੱਥ ਬੰਨ੍ਹ ਕੇ ਇਹੀ ਬੇਨਤੀ ਹੈ ਜੀ, ਸਾਨੂੰ ਇੱਥੇ ਬੰਦਾ ਚਾਹੀਦਾ ਜੀ।